ਹਾਂਜੀ, ਗੁੱਡ ਮਾਰਨਿੰਗ ਵੀ ਸਾਰਿਆਂ ਨੂੰ। ਤੜਕੇ ਦੇ 5 ਵੱਜ ਚੁੱਕੇ ਆ ਤੇ ਉਹ ਗੱਡੀ ਕਰਤੀ ਹੈ ਸਟਾਰਟ। ਪਹਿਲਾਂ ਜਾਵਾਂਗੇ ਜਿਮ, ਜਿਮ ਜਾ ਕੇ ਫਿਰ ਗੁਰਦੁਆਰੇ ਤੇ ਫਿਰ ਜਾਵਾਂਗੇ load ਲਾਉਣ। 10 ਵਜੇ load ਲੱਥਣਾ, ਟਾਈਮ ਹੀ ਟਾਈਮ ਆਪਣੇ ਕੋਲ। ਮਿਲਦੇ ਆ ਜਿਮ ਜਾ ਕੇ। ਲਓ ਵੀ ਆਪਾਂ ਪਹੁੰਚ ਗਏ ਜਿਮ। ਜਿਮ ਲਾ ਕੇ ਤਾਂ ਜਾਵਾਂਗੇ ਫਿਰ। ਆ ਵੀ ਜਿਮ ਲਾ ਕੇ ਨਹਾ ਧੋ ਕੇ ਹੋ ਗਏ ਰੈਡੀ ਤੇ ਹੁਣ ਆਪਾਂ ਜਾਵਾਂਗੇ ਗੁਰਦੁਆਰੇ। ਗੁਰਦੁਆਰੇ ਜਾ ਕੇ ਪੀਂਦੇ ਆ ਚਾਹ ਚੂਹ। ਹਾਂਜੀ, ਹੁਣ ਆਪਾਂ ਜਾਵਾਂਗੇ ਗੁਰਦੁਆਰੇ। ਆਹ ਰੁਮਾਲ ਕੱਲ੍ਹ ਮੈਂ ਮੱਥਾ ਟੇਕ ਕੇ ਨਾਲ ਹੀ ਲੈ ਆਇਆ ਸੀ। ਇਹ ਅੱਜ ਬੰਨ੍ਹ ਕੇ ਇੱਦਾਂ ਹੀ ਚੱਲ ਜਾਣਾ ਇੱਥੋਂ ਟਰੱਕ 'ਤੇ। ਤੇ ਚਾਹ ਚੂਹ ਪੀ ਕੇ ਆਉਣੇ, ਨਾਲੇ ਮੱਥਾ ਟੇਕ ਕੇ ਆਉਣੇ। ਫਿਰ ਨਿਕਲਣਾ load ਲਾਉਣ, ਆਂਡਿਆਂ ਦਾ load ਆ ਤੇ ਕੋਸਕੋ ਲਾਉਣਾ। ਠੀਕ ਆ, ਚਲੋ ਚਲੀਏ। ਚਲੋ ਵੀ ਚਲੀਏ ਗੁਰਦੁਆਰੇ, ਮੱਥਾ ਟੇਕ ਕੇ, ਚਾਹ ਚੂਹ ਪੀ ਕੇ ਤੇ ਹੁਣ ਚਲੀਏ load ਲਾਉਣ। ਲਾਉਣਾ ਕੋਸਕੋ, ਆਂਡਿਆਂ ਦਾ load, ਖਿੱਲਰਿਆ ਨਾ ਹੋਵੇ ਬਸ। ਆਹ ਤਾਂ ਮੈਂ ਹੌਲੀ ਹੋਈ ਆ। ਪਿਛਲੀ ਵਾਰੀ ਵੀ ਇੱਦਾਂ ਲੱਗਦਾ ਸੀ ਕਿ ਖਿੱਲਰ ਗਿਆ, ਖਿੱਲਰਿਆ ਨਹੀਂ, ਬਚਾਅ ਹੋ ਗਿਆ ਸੀ। ਚੱਲ ਐਤਕੀ ਵੀ ਬਚਾਅ ਹੀ ਹੋਵੇ, ਕਿਉਂਕਿ ਆਂਡਿਆਂ ਦਾ load ਇਦਾਂ ਦਾ ਹੀ ਹੁੰਦਾ, ਇਹਨਾਂ ਦਾ ਕੋਈ ਬਸ ਪਤਾ ਨਹੀਂ ਕਦੋਂ ਖਿੱਲਰ ਜਾਂਦਾ। ਚਲੋ ਦੇਖਦੇ ਹਾਂ ਉੱਥੇ ਜਾ ਕੇ ਕਿਆ ਬਣਤਾ ਹੈ।
ਲਓ ਜੀ ਸੱਜਣੋ, ਉਹੀ ਗੱਲ ਹੋਈ, load ਗਿਆ ਖਿੱਲਰ, ਪਿਛਲੇ ਦੋ ਪਾਇਲਟ ਖਿੱਲਰ ਗਏ ਆ ਤੇ ਇਹਨਾਂ ਨੇ ਵਾਪਸ ਰੱਖ ਦੇਣੇ ਆ। ਹੁਣ ਦੇਖਦੇ ਆ ਉਹਨਾਂ ਦਾ ਕੀ ਬਣਦਾ, ਸ਼ਾਇਦ ਵਾਪਸ ਲੈ ਕੇ ਜਾਣੇ ਪੈਣ, ਸ਼ਾਇਦ ਪਤਾ ਨਹੀਂ ਸਿੱਟਣੇ ਪੈਣ, ਪਰ ਟ੍ਰੇਲਰ ਤਾਂ ਧਵਾਉਣਾ ਹੀ ਪੈਣਾ, ਟ੍ਰੇਲਰ ਵੀ ਲਿਬੜ ਗਿਆ। ਬਾਕੀ ਦੇਖਦੇ। ਉਹ ਪਤਾ ਨਹੀਂ ਕੀ ਹੋਇਆ, ਹਿੱਲ ਹਿੱਲ ਕੇ ਨਾ ਵਿੱਚ ਨੂੰ ਚਲ ਗਿਆ ਸੀ ਸਾਰੇ ਆਂਡੇ। ਸਿਕਿਉਰ ਤਾਂ ਕੀਤਾ ਸੀ ਸਾਰਾ ਕੁਝ ਤਾਂ ਸਹੀ ਸੀ, ਪਰ ਪਤਾ ਨਹੀਂ ਦੇਖੋ ਕਿਆ ਬਣਦਾ ਹੈ ਹੁਣ। ਹਜੇ ਤਾਂ ਲਾਹੁਣ ਲੱਗੇ ਆ, ਉਹੀ ਪਿਛਲੇ ਦੋ ਪਾਇਲਟ ਫੇਰ ਮੂਹਰੇ ਰੱਖ ਦੇਣਗੇ। Load ਗਿਆ ਆਪਣਾ ਲੱਥ ਤੇ ਹੁਣ ਮੈਨੂੰ ਲੱਗਦਾ ਦੋ ਪਾਇਲਟ ਪਿੱਛੇ ਰੱਖੇ ਹੋਣੇ ਆ। ਹੈਂ, ਦੋ ਤੋਂ ਵੱਧ ਰੱਖੇ ਹੋ ਆ? ਤਿੰਨ। ਤਿੰਨ ਪਾਇਲਟ ਰੱਖੇ ਆ, ਪਰ ਸਹੀ ਤਰ੍ਹਾਂ ਕਰਕੇ ਨਹੀਂ ਰੱਖੇ ਇਹਨੇ। ਆਹ ਤਾਂ ਬੜਾ ਸੋਹਣਾ, ਇਹ ਕਾਹਤੋਂ ਏਦਾਂ ਵਿੱਚ ਆਹ ਤੇ ਵੇਲ ਪੈ ਗਈ ਆ। ਹਾਂਜੀ, ਹੁਣ ਆਪਾਂ ਨੂੰ ਕਰਨਾ ਪੈਣਾ ਇਹ ਰੀਸਟੈਕ, ਤੇ ਰੀਸਟੈਕ ਕਰਕੇ ਫਿਰ ਅਪਾਇੰਟਮੈਂਟ ਬਣਾਉਣੀ ਪੈਣੀ ਕੱਲ੍ਹ ਦੀ, ਫਿਰ ਲੱਥੂਗਾ load. ਆਹ ਆਂਡੇ ਖਿੱਲਰੇ ਆ। ਤੇ ਦੇਖਦੇ ਹੁਣ ਕਦੋਂ ਰੀਸਟੈਕ ਹੁੰਦਾ ਤੇ ਕੀ ਬਣਦਾ ਅੱਗੇ। ਅੱਗੇ load ਚੱਕਣ ਜਾਣਾ ਸੀ ਹੁਣ, ਮੈਨੂੰ ਲੱਗਦਾ ਇਹੀ ਮਸੀਂ ਰੀਸਟੈਕ ਹੋਣਾ। ਦੇਖਦੇ ਕੀ ਬਣਦਾ। ਟੈਂਪਰੇਚਰ ਚੱਲਦਾ ਰੈਡੀਏਟਰ ਤੇ। ਚਲੋ ਖੁਸ਼ੀ ਹੁੰਦੇ ਚਲੀਏ। ਲੈ ਵੀ ਸੋਹਣਿਓ, ਹੁਣ ਇੱਥੇ ਲਾ ਕੇ ਹੁਣ ਦੇਖਣਾ ਇਹ ਆ ਕਿ ਖਿੱਲਰ ਨਾ ਗਿਆ ਹੋਣ, ਕਿਉਂਕਿ ਸਾਈਡ ਵੇ ਨਹੀਂ ਰੱਖੇ ਸੀ, ਇਹ ਵੀ ਨਾ ਕਿਤੇ ਖਿੱਲਰ ਗਏ ਹੋਣ, ਉਹੀ ਕੰਮ ਨਾ ਹੋ ਗਿਆ ਹੋਵੇ। ਉਹ ਥੋੜ੍ਹਾ ਜਿਹਾ ਟੇਢਾ ਤਾਂ ਹੋਇਆ, ਪਰ ਬਚਾਅ ਹੀ ਆ। ਇਹ ਯਾਰ ਇਹਨਾਂ ਨੂੰ ਨਾ ਗੱਤੇ ਵਾਲੇ ਚ ਪਾ ਕੇ ਫਿਰ ਰੱਖਣਾ ਚਾਹੀਦਾ ਸੀ।
ਵਧੀਆ ਨਹੀਂ ਲੱਦਦੇ ਸਾਰੇ। ਉਹ ਟੇਢਾ ਤਾਂ ਹੋਇਆ ਮਾੜਾ ਜਿਹਾ, ਪਰ ਠੀਕ ਆ। ਹੁਣ ਸਟੈਕ ਤਾਂ ਕਰਨਾ ਹੀ ਆ, ਰੀਸਟੈਕ ਤਾਂ ਕਰਨਾ ਹੀ ਆ ਹੁਣ। ਠੀਕ ਆ, ਫਿਰ ਕੀ ਕਰ ਸਕਦੇ ਆ। ਹੁਣ ਦੇਖੋ ਨਾਲੇ ਕਿੱਦਾਂ ਦੀ ਅਪਾਇੰਟਮੈਂਟ ਮਿਲਦੀ। ਇੱਥੇ ਲਾਤੀਆਂ ਕੁੰਡੀਆਂ। ਟਰੱਕ ਵੀ ਹੋਰ ਤਰ੍ਹਾਂ ਦੀ ਆਵਾਜ਼ ਕੱਢਣ ਡਿਆ। ਤੁਰ ਕੇ ਜਾਣ ਨੂੰ ਵੀ ਕਿੰਨਾ ਟਾਈਮ ਲੱਗ ਜਾਂਦਾ। ਓਕੇ, ਗਲਵਸ ਲਾਉਣ ਦਾ ਤਰੀਕਾ ਬਿਨਾਂ ਹੱਥ ਲਾਏ ਪੈਰ ਥੱਲੇ ਰੱਖਣਾ। ਚਲੋ ਜੀ, ਲੱਗ ਗਿਆ। ਨਵੇਂ ਤਰੀਕੇ ਲਈ ਫੋਲੋ ਕਰੋ। ਉਹ ਡੋਰ ਤੇ ਲਾਉਣਾ, ਉਹ ਜੇ ਦੇ ਇੱਧਰਲੇ ਪਾਸੇ ਜਿਹੜੀ ਗੱਡੀਆਂ ਵੀ ਲੱਗੀਆਂ, ਹੋਰ ਵੀ ਸਮਾਨ। ਦੇਖਦੇ ਹਾਂ कैसे लगता है। ਆਹ ਵੀ ਸੋਹਣੇ ਆਹ ਹੁੰਦੀਆਂ ਬੈਕਾਂ। ਤੇ ਬੈਗ ਲਾਉਣ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਇਹਨਾਂ ਨੇ ਰਿਜੈਕਟ ਕਰਤਾ, ਕਹਿੰਦੇ ਸਾਡੇ ਤੋਂ ਨਹੀਂ ਹੋਣਾ ਇਹ ਰੀਸਟੈਕ, ਵੀ ਖਿੱਲਰਿਆ ਜ਼ਿਆਦਾ ਆ, ਆਂਡਿਆਂ load ਆ ਨਾ, ਬਹੁਤ ਜ਼ਿਆਦਾ ਖਲਾਰਾ ਆ। ਤੇ ਹੁਣ ਆਪਾਂ ਨੂੰ ਦੇਖੋ ਬ੍ਰੋਕਰ ਦੀ ਕਾਲ ਆਊ, ਦੇਖੋ ਕੀ ਕਰਨਾ ਕੀ ਨਹੀਂ ਕਰਨਾ, ਅੱਗੇ ਪਤਾ ਲੱਗੂਗਾ। ਤਿੰਨ ਪਾਇਲਟ ਆ। ਹੁਣ ਦੂਜੀ ਪਲੇਸ ਤੇ ਜਾਵਾਂਗੇ load ਸੈੱਟ ਕਰਾਉਣ, ਤੇ ਵਿੱਚੋਂ ਰਾਹ 'ਚ ਉੱਥੋਂ ਵੀ ਲੈਂਦੇ ਆ ਕੁਝ ਖਾਣ ਨੂੰ, ਰਾਈਟ? ਚਲੋ ਫਿਰ ਚੱਲੀਏ। Load ਜ਼ਿਆਦਾ ਨਾ ਖਿੱਲਰ ਗਿਆ ਹੋਵੇ ਇੱਥੇ ਬੈਗ ਲਾਉਂਦੇ ਲਾਉਂਦੇ, ਬਾਕੀ ਦੇਖਦੇ ਆ। ਹੁਣ ਖਾਣ ਪੀਣ ਨੂੰ ਹੋਰ ਤਾਂ ਕੁਛ ਹੈ ਨਹੀਂ, ਕੌਫੀ ਤੇ ਆਂਡਾ ਹੀ ਆ ਇੱਥੇ, ਆਂਡਾ ਹੀ ਲੈ ਲੈਣਾ। ਇੱਥੋਂ ਹੋਰ 10-15 ਮਿੰਟਾਂ ਦੀ ਵਾਟ ਤੇ ਉਹ ਵੇਅਰ ਹਾਊਸ ਆ ਜਿੱਥੋਂ ਰੀਸਟੈਕ ਕਰਾਉਣਾ, ਤੇ ਉੱਥੇ ਜਾ ਕੇ ਰੀਸਟੈਕ ਕਰਾਉਂਗਾ।
ਦੇਖਦਾ ਪਾਂਡਾ ਪ੍ਰੀਤ ਹੀ ਆ, ਪਾਂਡਾ ਪ੍ਰੀਤ ਖਾ ਕੇ ਸਾਰਦੇ ਆ। ਆਂਡੇ 'ਚ ਇਹ ਹੁੰਦਾ ਕਿ ਪ੍ਰੋਟੀਨ ਵੀ ਹੁੰਦੀ ਆ ਤੇ ਦੂਜੇ ਵੀ ਹੁੰਦੇ ਆ ਨਾ ਆਪਣੇ, ਕੈਲਰੀ ਕੂਲਰੀ ਵੀ ਚੱਲ ਹੁੰਦੀ ਆ, ਠੀਕ ਹੁੰਦੀ ਆ 1400-1500, ਤੇ ਪ੍ਰੋਟੀਨ ਵੀ ਵਧੀਆ ਮਿਲ ਜਾਂਦੀ ਆ 50 ਗ੍ਰਾਮ, ਉਹ ਵਧੀਆ ਰਹਿੰਦੀ ਆ। ਕਾਰਬ ਕੂਬ ਹੁੰਦੇ ਆ ਵਿੱਚ, ਪਰ ਠੀਕ ਆ। ਹੁਣ ਇੰਨਾ ਕੁ ਤਾਂ ਬਾਹਰੋਂ ਖਾਣਾ, ਇੰਨਾ ਕੁ ਤਾਂ ਚੱਲਣਾ ਹੀ ਆ ਕੰਮ। ਪਾਂਡਾ ਲੈ ਆਂਦਾ, ਦੌੜ ਕੇ ਜਾਈਏ ਹੁਣ ਪੈਕ ਕਰਾਉਣ ਤਾਂ ਉੱਥੇ ਆ ਕੇ ਖਾਣਾ ਫਿਰ। ਨਹੀਂ ਉਹੀ ਕਿਲੋ ਟਾਈਮ ਉਹ ਚੱਕ ਪੈ ਗਿਆ ਖਲਾਰਾ। ਮੈਨੂੰ ਲੱਗਦਾ ਸੀ ਕਿਉਂਕਿ ਟ੍ਰੇਲਰ ਟੱਪਦਾ ਸੀ। ਯਾਰ ਕੀ ਜਾਂਦੀ ਆ। ਉੱਥੇ ਹੋ ਜਾਂਦਾ ਹੋ ਜਾਂਦਾ। ਬੜੇ ਸੋਹਣੇ ਸੀਗੇ ਉੱਥੇ, ਇੱਥੇ ਜ਼ਿਆਦਾ ਖਲਾਰਾ ਪੈ ਗਿਆ। ਦੇਖਾਂ ਕਿੰਨਾ ਕੁ ਪਿਆ। ਮੋਹਰਲਾ ਵੀ ਡਿੱਗ ਗਿਆ, ਆਹ ਵੀ ਡਿੱਗ ਗਿਆ। ਹੁਣ ਕੀ ਕਰ ਸਕਦੇ ਹਾਂ ਫਿਰ? ਚਲੋ ਰੱਖੇ ਵੀ ਸਹੀ ਨਹੀਂ ਨਾ, ਸਾਈਡ ਵੇਜ਼ ਰੱਖ ਤਾਂ ਫਿਰ ਭਾਵੇਂ ਬਚ ਹੀ ਜਾਂਦੇ, ਉੱਥੇ ਸਿੱਧੇ ਰੱਖ ਲਏ। ਆ ਵੀ ਆਪਾਂ ਆ ਗਏ ਆ ਪੈਟਰੋ ਤੇ, ਇੱਥੋਂ ਕਢਾਉਣੇ ਆ $300 ਰੀਸਟੈਕ ਦਾ। $300 ਰੀਸਟੈਕ ਦਾ ਕਢਾਉਣੇ ਆ, $300 ਲੱਗਣਾ ਰੀਸਟੈਕ ਦਾ। ਫਿਰ ਉਹਨਾਂ ਨੇ ਕਿਤੇ ਰੀਸਟੈਕ ਕਰਨਾ ਸਾਰਾ। ਪਰ ਮੈਨੂੰ ਲੱਗਦਾ ਕਿ ਜਿਹੜੇ ਮੋਹਰਲੇ ਦੋ ਪਾਇਲਟ ਆ ਉਹ ਖਰੇ ਮੈਨੂੰ ਹੀ ਚੱਕਣੇ ਪੈਣੇ ਅੰਦਰੋਂ। ਕਹਿੰਦਾ ਆਹ ਤਾਂ ਅਸੀਂ ਕੱਢ ਲੈਂਦੇ ਆ, ਦੂਜਾ ਦੇਖੋ, ਪਤਾ ਨਹੀਂ ਦੇਖੋ ਹੁਣ ਕੀ ਬਣਦਾ, ਜਾ ਕੇ ਪਤਾ ਲੱਗੂ ਉੱਥੇ ਜੀ। ਕਿੱਟ ਕੈਟ ਇਹ ਮੈਂ ਲੈ ਕੇ ਆਇਆ ਕਿਸੇ ਗੱਲ ਤੋਂ, ਕਿਉਂਕਿ ਮੈਨੂੰ ਲੋੜ ਸੀ ਕੈਸ਼ ਦੀ। ਇੱਕ ਤਾਂ ਗੁਰਦੁਆਰੇ ਮੱਥਾ ਟੇਕਣਾ ਹੁੰਦਾ ਤੇ ਇੱਕ ਦਿਖਾਉਣਾ ਹੁਣ ਕਿਹਦੇ ਲਈ ਲੋੜ ਸੀ। ਪੁੱਠੇ ਪੰਗੇ ਲੈਣ ਥੋੜ੍ਹਾ ਹਟਣਾ ਆਪਾਂ, ਪੁੱਠਾ ਪੰਗਾ ਹੁਣ।
ਗੁਰਦੁਆਰੇ ਵੀ 31 ਤਰੀਕ ਤੱਕ ਹੀ ਆ, ਪਾਰਕਿੰਗ ਸਾਡੀਆਂ ਚੇਂਜ ਹੋ ਜਾਣੀਆਂ। ਫਿਰ ਦੂਰੋਂ ਆਉਣਾ ਪਿਆ ਕਰਨਾ, ਆਇਆ ਤਾਂ ਕਰੂੰਗਾ ਪਰ ਥੋੜ੍ਹੇ ਦੂਰੋਂ ਆਉਣਾ ਪਿਆ ਕਰਨਾ। ਹੁਣ ਤਾਂ ਮੁੱਢ ਪਾਰਕਿੰਗ ਆ ਨਾ। ਕਿਟਕੈਟ ਖਾ ਕੇ ਇੱਕ ਕੁੱਤਾ ਕਬੂਤਰ ਨੂੰ। ਮੈਗਾ ਮਿਲੀਅਨ 2 ਮਿਲੀਅਨ ਦੀ ਆ। 6 ਪਿਕ 6 ਹੈਗੀ ਆ 2.1 ਦੀ। ਜਰਸੀ ਕੈਸ਼ ਹੈਗੀ ਆ 158। ਪਾਵਰਬਾਲ ਹੈਗੀ ਆ 115 ਮਿਲੀਅਨ। ਅੱਛਾ, ਉਹ 1000। ਜਰਸੀ ਕੈਸ਼ ਹੈਗੀ ਆ
You know what?
158,000।
You look like hell.
Fast play ਹੈਗਾ ਆ
So why don't you get some rest and I'll wake you up when something happens.
2,30,293।
That must be the girl in the
ਨਾਲ ਦੀ ਨਾਲ ਉੱਪਰ ਚੱਲੀ ਜਾਂਦਾ ਉਹ।
Mesela şöyle bir şey var. Mesela sana konuşuyorum ya mesela şimdi. Ben mesela bazen mesela sen isim örnek vermiyorum şu anda da. Ben mesela karşılıklı birisiyle yüzle konuşuyorum, değil mi? Abi benim kafa bir anda gidiyor. Benim kafa bir anda gidiyor, başka bir şey düşünmeye başlıyorum. Tamam mı? Karşımdaki öyle mi diyorsun? Hmm.
That's what the problem is. Like you just ask me like, well, you still
Evet, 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 evet.
yeah.
Aynen öyle dedi. Vallahi bugün iyi yaptın, biraz zayıfladım güzel. Zayıfladım. Nereye çekiyorsun? Aşağıya mı? Ha, ha, ha. Dedi mi ben? Ha. Allah Allah. Allah Allah. Hı hı. Tamam. Aynen biliyorum. Haberim yok. Ama bir daha hadi ya.
Hey, let's go. What's your number?
Yeah.
Yeah. That good?
Huh?
Good?
That's a good number.
Uh,
We done rework before for you guys, before a lot of them.
Okay.
These are your good ones.
Yeah, this one is good.
Yeah.
ਆਹ ਹਾਲ ਆ। ਤੇ ਖਲਾਰਾ ਪਿਆ ਇੱਦਾਂ ਕਰਕੇ। ਇਹ ਕਿੱਥੇ ਲੈਣੇ ਉਹਨਾਂ ਨੇ ਵਾਪਸ?
Sí, ahora sí, ahora sí, ya voy, ya voy.
Sí, ya, ya. Porque aquí ya llegamos donde está más. Está feo también, no dejaron ni un pedo aquí, no sé cómo
ਹਾਂ, ਉਹ ਦੇਖ ਲਾ, ਇੱਥੋਂ ਲੈ ਕੇ ਆਓ ਉੱਥੇ ਤੱਕ ਪਿਆ। ਨਹੀਂ ਸੈੱਟ ਹੋਏ ਆ। ਹੁਣ ਨਹੀਂ ਮੈਂ ਜਾਣਾ ਯਾਰਡ ਨੂੰ, ਕਿਉਂਕਿ ਯਾਰਡ ਦੀਆਂ 30 ਮੀਲਾਂ ਹੋਰ ਅੱਗੇ ਪੈ ਜਾਂਦੀਆਂ। ਇੱਥੇ ਕਿਤੇ ਪਿੱਛੇ ਹੀ ਸੌਂ ਜਾਣਾ ਵਧੀਆ। ਜਿਮ ਮੈਂ ਸਵੇਰੇ ਜਾਇਆ ਸੀ ਤੇ ਜਿਮ ਜਾਣਾ ਨਹੀਂ ਹੈਗਾ ਹੁਣ। ਬਸ ਠੀਕ ਆ, ਇੱਥੇ ਕਿਤੇ ਸੌਂ ਜਾਣਾ, ਸਵੇਰ ਨੂੰ ਜਾਊਂਗਾ ਸਿੱਧਾ load ਲਾਉਣ, ਗੱਲ ਖਤਮ। Load ਲਾਵਾਂ ਬਸ, ਇਹ ਗਰੋਹ ਲਾਵਾਂ ਗਲੋਂ, ਗਲੇ ਪਿਆ ਦੋ ਪਾਇਲਟ ਹੀ। ਬਾਕੀ ਦੇਖਦੇ ਆ ਪਾਰਕਿੰਗ ਕਿੱਥੇ ਮਿਲਦੀ। ਸੱਜਣੋ, ਆਪਣਾ ਟਰੱਕ ਲਿਆ ਆਪਾਂ ਰੋਕ ਰੈਸਟ ਏਰੀਏ ਤੇ। ਅੱਗੇ ਜਾਣ ਨੂੰ ਜਾ ਸਕਦਾ ਸੀ ਗੁਰਦੁਆਰੇ, ਪਰ ਹੁਣ ਯਾਰ ਖਿੱਲਰ ਜਾਣਾ load, ਮਸੀਂ ਫਿੱਟ ਹੋਇਆ ਇੱਥੇ। ਹੁਣ ਦੇਖਦੇ ਆ, ਇੱਥੇ ਸੌਂ ਜਾਣਾ, ਫਿਰ ਦੇਖਦੇ ਆ ਕੀ ਬਣਦਾ ਸਵੇਰ ਨੂੰ। 8 ਵੱਜ ਗਏ ਆ। ਜੇ ਪਾਂਡਾ ਖੁੱਲ੍ਹਾ ਹੋਇਆ ਫਿਰ ਚਿਕਨ ਟਰਿਆਕੀ ਲੈ ਕੇ ਆਉਣਾ, ਜੇ ਬੰਦ ਹੋਇਆ ਫਿਰ ਤਾਂ ਚੱਲ ਕੀ ਖਾਣਾ। ਜੇ ਖੁੱਲ੍ਹਾ ਹੋਇਆ ਤਾਂ ਫਿਰ ਚਿਕਨ ਟਰਿਆਕੀ ਦੀ ਬਾਉਲ ਛੋਟੀ ਲੈ ਆਉਣੀ, ਬਸ ਠੀਕ ਆ। ਉਹਦੇ ਨਾਲ ਆਪਣਾ ਰਾਤ ਲੰਘ ਜਾਣੀ ਆ। ਤੇ ਉੱਦਾਂ ਵੀ ਪ੍ਰੋਟੀਨ ਦੀ ਲੋੜ ਆ ਹੁਣ। ਤੇ ਇਹ ਤਾਂ ਖੁੱਲ੍ਹਾ ਹੀ ਲੱਗਦਾ। ਓ ਹੋ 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 ਹੋ, ਖੁੱਲ੍ਹਾ ਖੁੱਲ੍ਹਾ, ਦੇਖਦੇ ਆ। ਲੈ ਲਿਆ ਪਾਂਡਾ, ਨੀਚੇ ਚਿਕਨ ਟਰਿਆਕੀ, ਦੁੱਧ ਤੇ ਪਾਣੀ ਦਾ ਹੀ ਇੱਕ ਕੇਸ। ਉਹ ਸਹੀ ਆ। ਦੋਸਤੋ ਤੇ ਸੱਜਣੋ ਤੇ ਮਿੱਤਰੋ, ਇਨਵੇਟਰ ਸਾਡੇ ਛੱਡ ਗਿਆ ਸਾਥ ਤੇ ਅਖੀਰ 'ਚ ਕੰਮ ਆਇਆ ਗੈਸ।
ਇਹਦੇ ਵਿੱਚ ਹੀ ਦੁੱਧ ਪੀਤਾ ਜਾਊਗਾ ਹੁਣ, ਕਿਉਂਕਿ ਸ਼ਹਿਦ ਪਾ ਕੇ ਪੀਣਾ ਸੀ ਤੇ ਗਰਮ ਕਰਨਾ ਸੀਗਾ ਉਹ ਸ਼ਹਿਦ, ਤੇ ਹੁਣ ਇਹਦੇ ਵਿੱਚ ਹੀ ਗਰਮ ਕਰਨਾ ਪੈਣਾ ਆ। ਪਤਾ ਨਹੀਂ ਇਨਵੇਟਰ ਨੂੰ ਕੀ ਹੋ ਗਿਆ ਤੇ ਉਹ ਚੱਲਦਾ ਨਹੀਂ ਹੁਣ। ਮਾਈਕ੍ਰੋਵੇਵ ਵਿੱਚ ਹੀ ਗਰਮ ਕਰਕੇ ਤੇ ਫਿਰ ਪੀਏਂਗੇ ਦੁੱਧ, ਫਿਰ ਸੋਏਂਗੇ ਅੱਜ। ਇੱਦਾਂ ਨਹੀਂ ਸੌਣਾ ਹੁਣ, ਗੁੱਡ ਨਾਈਟ ਹੋਊਗੀ ਦੁੱਧ ਪੀ ਕੇ। ਥੋੜ੍ਹੇ ਹੋਰ ਪਾ ਲੈਂਦਾ।